ਲਓ ਜੀ, ਕਾਰ 'ਚ VERNA ਤੇ ਪਿਆਰ 'ਚ ਮਰਨਾ ਲੋਕਾਂ ਨੂੰ ਅੱਜ ਵੀ ਪਸੰਦ ਆ। ਕਿਉਂ ਪਸੰਦ ਆ? ਕਿਉਂਕਿ VERNA।
ਭਾਜੀ, ਗੱਲ ਤੁਹਾਡੀ ਬਿਲਕੁਲ ਸਹੀ ਆ। ਇਹ ਗੱਲ ਤੁਸੀਂ ਨਾਪ ਤੋਲ ਕੇ ਕਹੀ ਆ ਤੇ ਰੇਟ ਵੀ ਅੱਜ ਤੁਹਾਨੂੰ ਨਾਪ ਤੋਲ ਕੇ ਹੀ ਦੇਣਾ ਆਪਾਂ।
ਮੈਂ ਕਹਿੰਦਾ VERNA ਇੱਕ ਐਸੀ ਚੀਜ਼ ਆ, ਦੁਨੀਆ ਸਾਰੀ ਇਹਦੇ ਤੇ ਮਰਦੀ ਆ। ਬਲੈਕ ਕਲਰ ਤੇ ਸਿਲਵਰ ਕਲਰ ਲੈ ਕੇ ਆ ਚੁੱਕੇ, 2013 ਮਾਡਲ ਤੇ 2019 ਮਾਡਲ। ਆਟੋ ਵੀ ਮਿਲ ਜੂਗੀ, ਮੈਨੂਅਲ ਵੀ ਮਿਲ ਜੂਗੀ। ਦੋਸਤੋ, ਚੈੱਕ ਕਰੋ, ਬਲੈਕ ਕਲਰ ਦੀ ਲੁੱਕ ਇੰਨੀ ਵਧੀਆ ਲੈ ਕੇ ਆਏ ਨਾ ਅੱਜ। ਭਾਜੀ, ਦੱਸੋ ਇਹਦੇ ਬਾਰੇ, ਡਿਟੇਲ ਦਿਓ।
ਇਹ 2019 ਮਾਡਲ ਹੈ ਜੀ। ਆਟੋਮੈਟਿਕ ਚ ਟੌਪ ਮਾਡਲ ਹੈ, ਵੈਂਟੀਲੇਟਰ ਸੀਟਾਂ ਵਾਲੀ। ਬ੍ਰੈਂਡ ਨਿਊ ਕੰਡੀਸ਼ਨ ਚ।
ਓਏ ਹੋਏ ਹੋਏ,
ਇੰਟੀਰੀਅਰ ਚੈੱਕ ਕਰਾਓ।
ਇੰਟੀਰੀਅਰ ਬਹੁਤ ਵਧੀਆ। ਮੈਂ ਕਹਿੰਦਾ ਇੱਕ ਨੰਬਰ ਕਾਰ ਆ, ਸਨਰੂਫ ਦੇ ਨਜ਼ਾਰੇ ਲਓਗੇ, ਫੈਮਿਲੀ ਦੇ ਨਾਲ ਜਾਓਗੇ। 2019 ਮਾਡਲ ਆਟੋ ਦੇ ਵਿੱਚ ਬਹੁਤ ਵਧੀਆ ਕਾਰ। ਰੇਟ ਦੇ ਦਿਓ ਭਾਜੀ।
ਰੇਟ ਉਹ ਦਵਾਂਗੇ ਜਿਹੜਾ ਮਾਰਕੀਟ 'ਚ ਕੋਈ ਵੀ ਨਹੀਂ ਦਊਗਾ, ਚੈਲੰਜ ਪ੍ਰਾਈਸ ਹੋਊਗਾ।
ਜੀ।
ਡਿਮਾਂਡ 9.5 ਦੀ, 8 ਲੱਖ ਤੇ 75,000 ਦੀ ਕਾਰ ਦੇ ਦਿਆਂਗੇ ਆਪਾਂ।
875 ਦੀ ਕਾਰ ਦੇ ਦੂੰਗੇ, ਲੱਖ 1.5 ਲੱਖ ਲੈ ਕੇ ਆ ਜਾਓ, ਲੋਨ ਵੀ ਕਰਾ ਦਾਂਗੇ। ਦੱਸੋ ਦੂਜੀ ਵਾਰੇ।
ਸਿਬਲ ਵਧੀਆ ਹੋਏਗਾ, ਲੱਖ ਦੇ ਦਿਓ, ਬਾਕੀ ਲੋਨ ਹੋ ਜਾਊਗਾ। 13 ਮਾਡਲ ਦੀ ਮੈਨੂਅਲ ਦੇ ਵਿੱਚ ਬਹੁਤ ਨਵੀਂ ਕਾਰ।
ਜੀ।
ਡਿਮਾਂਡ ਇਹਦੀ 3.75 ਦੀ, 3.25 ਲੱਖ ਦੀ ਕਾਰ ਦੇ ਦਿਆਂਗੇ ਜੀ।
3.25 ਲੱਖ ਦੀ ਦੋਸਤੋ, 50,000 70,000 ਰੁਪਈਆ ਲੈ ਕੇ ਆ ਜਾਓ ਤੇ VERNA ਲੈ ਜਾਓ। VERNA ਵਾਲਾ ਪੁਰਾਣਾ ਡਾਇਲੋਗ ਹੋ ਗਿਆ, VERNA ਬਿਨਾਂ ਕਿਸੇ ਦਾ ਵੀ ਨਹੀਂ ਸਰਨਾ, ਸੱਚੀਓ ਨਹੀਂ ਸਰਨਾ। ਭਾਜੀ ਨੇ ਜਿੱਦਾਂ ਦੇ ਰੇਟ ਦੇ ਦਿੱਤੇ ਆ।
ਬਿਲਕੁਲ ਨਹੀਂ ਸਰਦਾ ਜੀ, ਨਹੀਂ ਸਰ, ਅੱਜ ਦੀ ਯੂਥ ਦੀ ਡਿਮਾਂਡ ਹੀ VERNA ਤੇ ਆ।
ਲਓ ਵੀ, ਆਹ ਡੀਲਾਂ ਹੋ ਗਈਆਂ ਸਪੈਸ਼ਲ, ਡਨ ਕਰ ਲਓ ਗੱਡੀ, ਦਿੱਤੇ ਗਏ ਨੰਬਰ ਤੇ ਕਾਲ ਕਰ ਲਓ, ਪਹੁੰਚ ਜਾਓ SKS ਕਾਰ ਬਾਜ਼ਾਰ jalandhar ਦੇ ਵਿੱਚ।